ਤਹੀ ਪ੍ਰਕਾਸ਼ ਹਮਾਰਾ ਭਯੋ ਪਟਨਾ ਸ਼ਹਿਰ ਵਿਖੇ ਪਵਲਯੋ ਸਾ ਉਸ ਧਰਤੀ ਤੇ ਮੌਜੂਦ ਆ ਜਿੱਥੇ ਧੰਨ ਧੰਨ ਗਸਪਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਿੱਥੇ ਇੱਥੇ ਜਨਮ ਲਿਆ ਸੀ ਇਤਿਹਾਸ ਸ਼ੁਰੂ ਹੁੰਦਾ ਹੈ ਇਸ ਸਥਾਨ ਦਾ ਗੁਰਨਾਰਕ ਦੇਵ ਜੀ ਤੋਂ ਗੁਰਨਾਰਕ ਦੇਵ ਜੀ ਆਪਣੀ ਉਦਾਸੀ ਸਮੇਂ ਸਿੱਖੀ ਦਾ ਪ੍ਰਚਾਰ ਕਰਨ ਲਈ ਇੱਥੇ ਆਏ ਸਨ ਤੈਸ ਪਵਿੱਤਰ ਧਰਤੀ ਜਿਹੜੇ ਕਿ ਰਾਏ ਜੋਹਰੀ ਦੀ ਹਵੇਲੀ ਸੀ ਗੁਰੂ ਸਾਹਿਬ ਜਦੋਂ ਇੱਥੇ ਪਹੁੰਚਦੇ ਨੇ ਤਾਂ ਉਹ ਵੀ ਜਿਹੜਾ ਹੈ ਗੁਰੂ ਸਾਹਿਬ ਦਾ ਸਗਿਰਤ ਮੰਦਪ ਹੈ ਅਤੇ ਉਸ ਤੋਂ ਬਾਅਦ ਇੱਥੇ ਇਹ ਪਹਿਲੀ ਮੰਜੀ ਜਿਹੜੀ ਬਖਸ਼ੀ ਗਈ ਸੀ ਯਾਨੀ ਕਿ ਸਿੱਖੀ ਪ੍ਰਚਾਰ ਦਾ ਵੱਡਾ ਕੇਂਦਰ ਇੱਕ ਕਾਇਮ ਕੀਤਾ ਗਿਆ ਸੀ ਸਿੱਖੀ ਪ੍ਰਚਾਰ ਦਾ ਇੱਕ ਅਸੀਂ ਕਹਿ ਸਕਦੇ ਹਾਂ ਕਿ ਪਹਿਲਾ ਕੇਂਦਰ ਜਿਹੜਾ ਹੈ ਉਹ ਐ ਸੀ ਅਤੇ ਇਸੇ ਸਥਾਨ ਤੇ ਜਿਹੜਾ ਜਨਮ ਹੋਇਆ ਉਹ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਜਨਮ ਹੋਇਆ ਉਹ ਇੱਥੇ ਹੀ ਹੋਇਆ ਇਹ ਧਰਤੀ ਨਾਲ ਇੰਨਾ ਲਗਾਓ ਹੋ ਜਾਂਦਾ ਬੱਚਾ ਦਾ ਵੀ ਜਿਤਨਾ ਇੱਕ ਬੱਚਾ ਆਪਣੇ ਘਰੋਂ ਜਾਣ ਲੱਗਾ ਕਿਤੇ ਬਾਹਰ ਮਨ ਭਰਦਾ ਨਾ ਤੇ ਬੱਚੇ ਜਿਹੜੇ 8-10 ਦਿਨ ਰਹਿ ਜਾਂਦੇ ਆ ਉਹਨਾਂ ਦਾ ਮਨ ਇਤਨਾ ਲੱਗ ਜਾਂਦਾ ਤੇ ਪੂਰਾ ਕਿ ਜਿਤਨਾ ਆਪਣੇ ਪਿਓ ਦੇ ਘਰੇ ਆਏ ਆ ਤੇ ਸਾਨੂੰ ਕੋਈ ਪਰੇਸ਼ਾਨੀ ਨਹੀਂ ਹੁੰਦੀ ਆ ਇਹ ਧਰਤੀ ਬਹੁਤ ਭਾਗਾਂ ਵਾਲੀ ਗੁਰੂ ਨਾਨਕ ਸਾਹਿਬ ਜੀ ਨੇ ਇਹ ਧਰਤੀ ਨੂੰ ਭਾਗ ਲਾਇਆ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਾਤਾ ਗੁਜਰੀ ਕੌਰ ਦੀ ਨੀਕਾ ਸਿੰਘ ਇੱਥੇ ਜਿਹੜੇ ਮਹਾਰਾਜ ਦੇ ਨਾਲ ਜਿਹੜੇ ਆ ਆਏ ਆ ਉਹਨਾਂ ਦੀ ਜਨਮ ਸ਼ੋਧ ਧਰਤੀ ਪ੍ਰਮਥ ਸਾਬ ਸ੍ਰੀ ਗੁਰਗੋਬ ਸਿੰਘ ਦਾ ਜਨਮ ਦਿਹਾੜਾ ਅੱਜ ਬੜੀ ਧੂਮ ਧਾਮ ਨਾਲ ਸੰਗਤਾਂ ਮਨਾ ਰਹੀਆਂ ਵਾਂ। ਤਹੀ ਪ੍ਰਕਾਸ਼ ਹਮਾਰਾ ਭਇਓ ਪਟਨਾ ਸ਼ਹਿਰ ਵਿਖੇ ਪਵਲੈਓ ਤਾ ਉਸ ਧਰਤੀ ਤੇ ਮੌਜੂਦ ਆ ਜਿੱਥੇ ਧਨ ਧਨ ਗਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਿੱਥੇ ਇੱਥੇ ਜਨਮ ਲਿਆ ਸੀ ਅਵਤਾਰ ਧਾਰਿਆ ਸੀ ਇਹ ਉਹੀ ਅਸਥਾਨ ਹੈ ਮੇਰੇ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਗੁਰਦੁਆਰਾ ਤਾਕਤ ਸ੍ਰੀ ਹਰਮੰਦਰ ਸਾਹਿਬ ਪਟਨਾ ਸਾਹਿਬ ਦੇ ਦਰਸ਼ਨ ਕਰਾ ਰਹੇ ਹਾਂ ਪਟਨਾ ਸਾਹਿਬ ਦੀ ਧਰਤੀ ਤੇ ਇਸ ਸਮੇਂ ਮੌਜੂਦ ਆ ਜਿਵੇਂ ਕਿ ਤੁਹਾਨੂੰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ ਵੀ ਕੱਲ ਜਿਹੜੀ ਕਿ 17 ਤਰੀਕ ਨੂੰ ਗੁਰਪੂਰਵ ਮਨਾਇਆ ਜਾਏਗਾ ਇੱਥੇ ਅਤੇ ਦੂਰ ਦੂਰ ਸੰਗਤਾਂ ਆਣੀਆਂ ਸ਼ੁਰੂ ਹੋ ਚੁੱਕੀਆਂ ਹਨ ਜਿਵੇਂ ਕਿ ਆਪਾਂ ਆਪ ਸਭ ਨੂੰ ਪਤਾ ਵੀ ਮੌਸਮੀ ਔਕੜਾਂ ਵੀ ਨੇ ਲੋਕਾਂ ਦੀਆਂ ਫਲਾਈਟਸ ਹੋ ਗਈਆਂ ਟ੍ਰੇਨਸ ਹੋ ਗਈਆਂ ਬੜੀਆਂ ਕੈਨਸਲ ਵੀ ਹੋ ਰਹੀਆਂ ਨੇ ਪਰ ਲੋਕ ਇੱਥੇ ਪਹੁੰਚ ਰਹੇ ਨੇ ਤਾਂ ਸਭ ਤੋਂ ਵੱਡੀ ਗੱਲ ਜੇ ਇਤਿਹਾਸ ਦੀ ਗੱਲ ਕਰਦੇ ਆ ਤਾਂ ਜ਼ਰੂਰ ਅਸੀਂ ਕਹਿੰਦੇ ਆ ਵੀ ਇਹ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਅਸਥਾਨ ਹੈ ਜਨਮ ਸਥਾਨ ਹੈ ਪਰ ਇਸ ਦੀ ਇਤਿਹਾਸ ਬੜਾ ਵੱਡਾ ਇਤਿਹਾਸ ਸ਼ੁਰੂ ਹੁੰਦਾ ਇਸ ਸਥਾਨ ਦਾ ਗੁਰਨਾਨਕ ਦੇਵ ਜੀ ਤੋਂ ਗੁਰਨਾਨਕ ਦੇਵ ਜੀ ਆਪਣੀ ਉਦਾਸੀ ਸਮੇ ਸਿੱਖੀ ਦਾ ਪ੍ਰਚਾਰ ਕਰਨ ਲਈ ਇੱਥੇ ਆਏ ਸਨ ਇਸ ਪਵਿੱਤਰ ਧਰਤੀ ਜਿਹੜੇ ਕਿ ਰਾਏ ਜੋਹਰੀ ਦੀ ਹਵੇਲੀ ਸੀ ਰਾਏ ਜੋਹਰੀ ਦੀ ਹਵੇਲੀ ਜਿਹੜੀ ਆ ਅੱਜ ਇੱਥੇ ਗੁਰਦੁਆਰਾ ਸਾਹਿਬ ਹੈ ਅਤੇ ਰਾਏ ਜੋਰੀ ਨੂੰ ਗੁਰੂ ਸਾਹਿਬ ਜਦੋਂ ਇੱਥੇ ਪਹੁੰਚਦੇ ਨੇ ਤਾਂ ਉਹ ਵੀ ਜਿਹੜਾ ਹੈ ਗੁਰੂ ਸਾਹਿਬ ਦਾ ਸਗੀਰਦ ਬਣਦਾ ਅਤੇ ਉਸ ਤੋਂ ਬਾਅਦ ਇੱਥੇ ਇਹ ਪਹਿਲੀ ਮੰਜੀ ਜਿਹੜੀ ਬਖਸੀ ਗਈ ਸੀ ਯਾਨੀ ਕਿ ਸਿੱਕੀ ਪ੍ਰਚਾਰ ਦਾ ਵੱਡਾ ਕੇਂਦਰ ਇਹ ਕਾਇਮ ਕੀਤਾ ਗਿਆ ਸੀ ਸਿੱਖੀ ਪ੍ਰਚਾਰ ਦਾ ਇੱਕ ਅਸੀਂ ਕਹਿ ਸਕਦੇ ਹਾਂ ਵੀ ਪਹਿਲਾ ਕੇਂਦਰ ਜਿਹੜਾ ਹੈ ਉਹ ਐਸ ਸੀ ਅਤੇ ਇਸੇ ਸਥਾਨ ਤੇ ਜਿਹੜਾ ਜਨਮ ਹੋਇਆ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜਿਹੜਾ ਜਨਮ ਹੋਇਆ ਉਹ ਇੱਥੇ ਹੀ ਹੋਇਆ ਜੇ ਆਪਾਂ ਬਿਕਰਮੀ ਦੇ હિਸਾਬ ਨਾਲ ਦੇਖਦੇ ਹਾਂ ਜਾਂ ਸਨਾਂ ਦੇ હિਸਾਬ ਨਾਲ ਦੇਖਦੇ ਹਾਂ ਜੇ ਅੰਗਰੇਜ਼ੀ ਕੈਲੰਡਰ ਦੇ હિਸਾਬ ਨਾਲ ਦੇਖੀਏ ਤਾਂ ਉਹ ਜਿਹੜਾ ਕੈਲੰਡਰ ਹੈ ਉਹ 1666 ਜਿਹੜਾ ਸਨ ਬਣਦਾ ਉਦੋਂ ਗੁਰੂ ਸਾਹਿਬ ਜਿਹੜੇ ਨੇ ਇੱਥੇ ਅਵਤਾਰ ਧਾਰਦੇ ਨੇ ਅਤੇ ਤੁਹਾਨੂੰ ਉਹ ਵੀ ਤਸਵੀਰਾਂ ਇਸ ਸਮੇਂ ਤੁਹਾਡੀਆਂ ਸਕਰੀਨਸ ਤੇ ਵੀ ਚਲਾਵਾਂਗੇ ਵੀ ਅੰਦਰ ਜਿਹੜੇ ਗੁਰੂ ਸਾਹਿਬ ਦੇ ਸ਼ਸਤਰ ਵੀ ਨੇ ਉਹਨਾਂ ਦੇ ਵੀ ਤੁਹਾਨੂੰ ਨਾਲ-ਨਾਲ ਜਿਹੜੇ ਆ ਅਸੀਂ ਦਰਸ਼ਨ ਕਰਾ ਰਹੇ ਹਾਂ ਅਤੇ ਉਸੇ ਹਿਸਾਬ ਨਾਲ ਗੁਰੂ ਸਾਹਿਬ ਦੀਆਂ ਜਿਹੜੀਆਂ ਇੱਥੇ ਆ ਨਿਸ਼ਾਨੀਆਂ ਨੇ ਪਾਵਨ ਨਿਸ਼ਾਨੀਆਂ ਉਹ ਵੀ ਇੱਥੇ ਪਈਆਂ ਹੋਈਆਂ ਨੇ ਤਾਂ ਗੁਰੂ ਸਾਹਿਬ ਨੂੰ ਕਿਹਾ ਜਾਂਦਾ ਬਹੁਤ ਕੁਝ ਕਿਹਾ ਜਾਂਦਾ ਜੇ ਆਪਾਂ ਗੱਲ ਕਰਦੇ ਆ ਤੇ ਇੱਥੇ ਮਾਤਾ ਗੁਜਰੀ ਜੀ ਜਦੋਂ ਆਪਾਂ ਕਹਿ ਸਕਦੇ ਆ ਵੀ ਜਦੋਂ ਗੁਰਤੇਗ ਬਹਾਦਰ ਜੀ ਇਸ ਸਥਾਨ ਤੇ ਆਏ ਸੀ ਉਹ ਵੀ ਧਰਮ ਦਾ ਪ੍ਰਚਾਰ ਕਰਨ ਵਾਸਤੇ ਆਏ ਸੀ ਤੇ ਉਸ ਤੋਂ ਬਾਅਦ ਗੁਰੂ ਮਾਤਾ ਜੀ ਨੂੰ ਇੱਥੇ ਜਦੋਂ ਛੱਡਦੇ ਨੇ ਅਤੇ ਇੱਥੇ ਹੀ ਉਹਨਾਂ ਦਾ ਜਨਮ ਹੋਇਆ ਗੁਰੂ ਗੋਬਿੰਦ ਸਿੰਘ ਜੀ ਦਾ ਅਤੇ ਬਚਪਨ ਵੀ ਜਿਹੜਾ ਉਹਨਾਂ ਨੇ ਇਸ ਧਰਤੀ ਤੇ ਬਤੀਤ ਕੀਤਾ ਆਪਣਾ ਇਹ ਸਾਰੇ ऐसे स्थान ਤੇ ਜਿਹੜਾ ਬਤੀਤ ਕੀਤਾ ਉਹਨਾਂ ਨੇ ਅਤੇ ਤੁਹਾਨੂੰ ਲਗਾਤਾਰ ਅਸੀਂ ਦੱਸ ਰਹੇ ਹਾਂ ਪਰ ਇੱਕ ਵੱਡੀ ਜਾਣਕਾਰੀ ਜ਼ਰੂਰ ਤੁਹਾਡੇ ਨਾਲ ਉਹ ਵੀ ਸਾਂਝੀ ਕਰਾਂਗੇ ਕੈਮਰਾਮੈਨਾਂ ਖਾ ਪਿੰਨੂ ਕਮਾਂ ਗਾ ਮਾ ਜਰਾ ਜ਼ਰੂਰ ਇੱਕ ਵਾਰੀ ਪਿੱਛੇ ਆਣ ਤਾਂ ਜ਼ਰੂਰ ਅਸੀਂ ਦੇਖਦੇ ਹਾਂ ਕਿ ਲੋਕ ਜਿਹੜੇ ਆਂਦੇ ਨੇ ਕਈ ਵਾਰੀ ਉਹ ਆਪਣਾ ਫੋਟੋ ਖਿੱਚਣ ਵਾਲਾ ਜ਼ਿਆਦਾ ਧਿਆਨ ਦੇਣ ਲੱਗ ਜਾਂਦੇ ਆ ਬਲਕਿ ਉਹ ਦਰਸ਼ਨ ਕਰਨ ਜ਼ਰੂਰ ਸੰਗਤਾਂ ਜਿਹੜੀਆਂ ਨੇ ਦੂਰੋਂ ਦੂਰੋਂ ਆਈਆਂ ਨੇ ਦਰਸ਼ਨਾ ਲਈ ਆਈਆਂ ਨੇ ਬੜੀ ਵੱਡੀ ਗੱਲ ਆ ਤੇ ਆ ਦੇਖ ਸਕਦੇ ਹੋ ਕਿਦਾਂ ਨਿਹੰਗ ਫੌਜਾਂ ਵੀ ਜੜੀਆਂ ਨੇ ਉਹ ਵੀ ਇੱਥੇ ਪਹੁੰਚੀਆਂ ਨੇ ਨਿਹੰਗ ਫੌਜਾਂ ਨਾਲ ਵੀ ਜ਼ਰੂਰ ਇੱਕ ਵਾਰੀ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ ਤੇ ਦੇਖ ਸਕਦੇ ਹੋ ਵੀ ਕਿਦਾਂ ਨਿਹੰਗ ਫੌਜਾਂ ਵੀ ਇੱਥੇ ਪਹੁੰਚੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਕੱਲ ਗੁਰਪੁਰਬ ਹੈ ਦਸੰਪਤਾ ਜਿਨ੍ਹਾਂ ਨੇ ਖਾਲਸਾ ਪੰਥ ਸਾਜਿਆ ਜਿੰਨਾ ਕਰਕੇ ਅੱਜ ਵੀ ਤੁਸੀਂ ਵੀ ਉਸੇ ਹਿਸਾਬ ਨਾਲ ਨੀਲੇ ਬਾਣੇ ਜਿਹੜੇ ਨੇ ਉਸ ਨੀਲੇ ਚੋਲੇ ਜਿਹੜੇ ਨੇ ਉਸੇ ਤਰੀਕੇ ਨਾਲ ਸਜਾਏ ਹੋਏ ਨੇ ਆ ਸੰਗਤ ਜਿਹੜੀ ਸਾਡੇ ਨਾਲ ਮੌਜੂਦ ਹੈ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ ਹੈ ਅਹੀਂ ਪਾਛੋ ਅਹੀਂ ਇਥੋਂ ਇੱਕ ਸਾਲ ਤੇ ਰਹਿ ਰਹੇ ਆ ਸਾਡੀਆਂ ਇੱਥੇ ਨਾ ਕਾਲ ਤਖਤ ਵੱਲੋਂ ਤੇ ਦਲ ਪੰਥ ਵੱਲੋਂ ਡਿਊਟੀਆਂ ਲੱਗੀਆਂ ਹੋਈਆਂ ਪਾਛੋ ਤੇ ਮਹਾਰਾਜ ਦੇ ਜਨਮ ਦਿਹਾੜੇ ਤੇ ਬਹੁਤ ਬਹੁਤ ਦੂਰਾਂ ਦੂਰਾਂ ਤੋਂ ਬਾਹਰ ਅਮਰੀਕਾ ਕੈਨੇਡਾ ਤੋਂ ਬੜੇ ਬੜੇ ਦੂਰੋਂ ਸੰਗਤ ਆਉਂਦੀ ਆ। ਇਹ ਨਹੀਂ ਮੇਰੇ ਜਨਮ ਦਿਹਾੜੇ ਤੇ ਅੱਗੋਂ ਪਿੱਛੋਂ ਵੀ ਬਹੁਤ ਜਾਦੀ ਸੰਗਤ ਆਉਂਦੀ ਆ। ਤੇ ਇਸ ਕਰਕੇ ਅੱਜ ਜਿੰਨੇ ਅੱਜ ਪੀੜਿਆਂ ਨਾਲ ਇਹਦੀ ਵੱਧ ਪੀੜ ਹੋ ਜਾਂਦੀ ਆ ਜੂਨ ਦੇ ਮਹੀਨੇ ਦੇ ਵਿੱਚ ਜਦੋਂ ਬੱਚਿਆਂ ਨੂੰ ਛੁੱਟੀਆਂ ਪੈਂਦੀਆਂ ਵਾ। ਇਸ ਧਰਤੀ ਨਾਲ ਇੰਨਾ ਲਗਾਓ ਹੋ ਜਾਂਦਾ ਬੱਚਿਆਂ ਦਾ ਵੀ ਜਿ ਤਰ੍ਹਾਂ ਇੱਕ ਬੱਚਾ ਆਪਣੇ ਘਰੋਂ ਜਾਣ ਲੱਗਾ ਕਿਤੇ ਬਾਹਰ ਮਨ ਭਰਦਾ ਨਾ ਤੇ ਬੱਚੇ ਜਿਹੜੇ 8-10 ਦਿਨ ਰਹਿ ਜਾਂਦੇ ਆ ਉਹਨਾਂ ਦਾ ਮਨ ਇਸ ਤਰ੍ਹਾਂ ਲੱਗ ਜਾਂਦਾ ਤੇ ਪੂਰਾ ਕਿ ਜਿਦ ਤਰਾ ਆਪਣੇ ਪਿਓ ਦੇ ਘਰੇ ਆਏ ਆ ਤੇ ਸਾਨੂੰ ਕੋਈ ਪਰੇਸ਼ਾਨੀ ਨਹੀਂ ਆ ਤੇ ਇਹ ਧਰਤੀ ਬਹੁਤ ਭਾਗਾ ਵਾਲੀ ਗੁਰੂ ਨਾਨਕ ਸਾਹਿਬ ਜੀ ਨੇ ਇਹ ਧਰਤੀ ਨੂੰ ਭਾਗ ਲਾਏ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਾਤਾ ਗੁਜਰ ਕੌਰ ਦੀ ਨੇਕਾ ਜੀ ਸਿੰਘ ਇੱਥੇ ਜਿਹੜੇ ਮਹਾਰਾਜ ਦੇ ਨਾਲ ਜਿਹੜੇ ਆ ਆਏ ਆ ਉਹਨਾਂ ਦੀ ਜਨਮ ਸ਼ੋ ਧਰਤੀ ਪ੍ਰਾਪਤ ਸਾਬ ਸ੍ਰੀ ਗੁਰਗੋਬਿੰਦ ਸਿੰਘ ਦਾ ਜਨਮ ਦਿਹਾੜਾ ਅੱਜ ਬੜੀ ਧੂਮ ਧਾਮ ਨਾਲ ਸੰਗਤਾਂ ਮਨਾ ਰਹੀਆਂ ਵਾਂ ਤੇ ਇਸ ਕਰਕੇ ਦੂਰੋਂ ਨੇੜੋਂ ਚੱਲ ਕੇ ਸਾਰੀ ਸੰਗਤ ਦਾ ਬਹੁਤ ਬਹੁਤ ਵਾਹਿਗੁਰਜ ਕਾ ਖਾਲਸਾ ਵਾਹਿਗੁਰਜ ਕੀ ਫਤਿਹ